ਪਵਿੱਤਰ_ਮੁਹੱਬਤ ਭਾਗ ਛੇਵਾਂ, ਲੇਖਕ ਕਿਰਨਦੀਪ ਕੌਰ ਭਾਈ ਰੂਪਾ। ਨਸੀਬ: ਠੀਕ ਤਾਂ ਮਹਾਰਾਜ ਨੇ ਕਰਨਾ ਮੇਰਾ ਬੰਦਾ, ਪਰ ਜਿਹੜੇ ਨੇ ਵੀ ਮੇਰੇ ਭਗਤ ਬੰਦੇ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ, ਉਹਦਾ ਕੱਖ ਨਾ ਰਹੇ। ਜੀਤ ਚੁੱਪ ਕਰਕੇ ਸੰਤੋਖ ਕੇ ਘਰੋਂ ਬਾਹਰ ਆਇਆ ਤੇ ਸੋਚਣ ਲੱਗਿਆ ਕਿ ਚੰਗਾ ਹੋਇਆ ਦੋਹੇਂ ਖੇਤ ਆ, ਮੈਂ ਉੱਥੇ ਹੀ ਜਾਨਾਂ। ਜੀਤ ਨੇ ਮੱਘਰ ਦੇ ਕੰਨ ਵਿੱਚ ਕੁਝ ਕਿਹਾ ਤੇ ਆਪ ਨੈਬੇ ਕੇ ਖੇਤਾਂ ਵੱਲ ਹੋ ਤੁਰਿਆ। ਨੈਬਾ ਤੇ ਬਲਵੀਰਾ ਦੋਹੇਂ ਵੱਟਾਂ ਘੜ ਰਹੇ ਸੀ। ਜੀਤ ਦੂਰੋਂ ਹੀ ਬੋਲਿਆ, "ਓ ਕਿਵੇਂ ਓ ਬਾਈ? ਸਾਹ-ਸੂਹ ਲੈ ਲਓ ਮਾੜਾ ਮੋਟਾ, ਤੜਕੇ ਹੀ ਲੱਗ ਜਾਂਦੇ ਓ ਕੰਮ ਕਰਨ।" ਨੈਬਾ: ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ। ਭਾਈ ਨੈਬਿਆ ਆਜਾ ਬਹਿ ਜਾ। ਬਲਵੀਰਾ: ਅੱਜ ਕਿਵੇਂ ਆਉਣੇ ਹੋ ਗਏ? ਜੀਤ: ਸੰਤੋਖ ਦਾ ਪਤਾ ਲੈਣ ਆਇਆ ਸੀ, ਮਾੜੀ ਹੋਈ ਵਿਚਾਰੇ ਨਾਲ। ਐਨੇ ਨੂੰ ਮੱਘਰ ਵੀ ਆ ਗਿਆ। ਹੋਰ ਬਾਈ, ਉਹ ਤਾਂ ਭਲਾ ਹੋਵੇ ਚਰਨੇ ਦਾ ਜਿਹਨੇ ਆਵਦੀ ਪੈਲੀ ਵੇਚ ਕੇ ਸੰਤੋਖ ਛੁਡਵਾ ਦਿੱਤਾ। ਜੀਤ ਗੱਲ ਨੂੰ ਵਧਾਉਣ ਲੱਗਿਆ, ਨੈਬੇ, ਭਲਾਂ ਚਰਨੇ ਦੀ ਕੋਈ ਸਕੀਰੀ-ਸਕੂਰੀ ਆ ਸੰਤੋਖ ਦੇ ਸਹੁਰਿਆਂ ਨਾਲ? ਬਲਵੀਰਾ: ਨਾ ਓਏ ਜੀਤ, ਪਰ ਤੈਨੂੰ ਕੀਹਨੇ ਕਿਹਾ ਵੀ ਚਰਨੇ ਨੇ ਆਵਦੀ ਪੈਲੀ ਸੰਤੋਖ ਨੂੰ ਛੁਡਵਾਉਣ ਲਈ ਵੇਚੀ ਆ? ਜੀਤ: ਲੈ, ਸਾਰੇ ਪਿੰਡ ਵਿੱਚ ਤਾਂ ਗੱਲ ਫਿਰ ਗਈ, ਤੈਨੂੰ ਪਤਾ ਨੀ? ਨੈਬਾ: ਨਹੀਂ ਬਾਈ, ਸਾਨੂੰ ਨੀ ਪਤਾ। ਪਰ ਸਾਨੂੰ ਨੀ ਪਤਾ ਵੀ ਚਰਨੇ ਨੇ ਪੈਲੀ ਵੇਚੀ ਆ। ਮੱਘਰ: ਮੈਂ ਤਾਂ ਕਈ ਵਾਰੀ ਥੋਡੀ ਭਾਬੀ ਨਸੀਬ ਨੂੰ ਝਿੜੀ ਵਿੱਚ ਚਰਨੇ ਨਾਲ ਗੱਲਾਂ ਕਰਦੇ ਵੇਖਿਆ ਸੀ। ਮੈਂ ਕਿਹਾ ਕਿਤੇ ਕੋਈ ਸਕੀਰੀ ਆ, ਤਾਂ ਹੀ ਖੜ੍ਹੀ ਗੱਲਾਂ ਕਰਦੀ ਆ ਉਹ। ਜੀਤ ਨੇ ਨੈਬੇ ਤੇ ਬਲਬੀਰੇ ਦੇ ਮੂੰਹ ਵੱਲ ਵੇਖਿਆ। ਦੋਹਾਂ ਦੇ ਮੂੰਹ ਨਾਖੁਸ਼ ਜਿਹੇ ਵੇਖ ਕੇ ਜੀਤ ਫਿਰ ਬੋਲਿਆ, ਹੋਰ ਭਾਈ, ਪਿੰਡ ਵਿੱਚ ਨੂੰਹ-ਧੀ ਦੀ ਗੱਲ ਐਂ ਹੁੰਦੀ ਜਰੀ ਨੀ ਜਾਂਦੀ। ਨਸੀਬ ਨੂੰ ਕਹਿਓ ਵੀ ਝਿੜੀ ਵਿੱਚ ਨਾ ਜਾਇਆ ਕਰੇ। ਜੀਤ ਤੇ ਮੱਘਰ ਦੋਹੇਂ ਖੇਤੋਂ ਆਪਣੇ ਘਰ ਆ ਗਏ। ਜੀਤ: ਲੈ ਮੱਘਰਾ, ਨਸੀਬ ਦੇ ਬੂਹੇ ਹਰ ਥਾਂਓਂ ਬੰਦ ਕਰਤੇ ਆਪਾਂ, ਹੁਣ ਅਗਲੀ ਵਾਰ ਲਈ ਤਿਆਰ ਰਹਿ, ਬੱਸ ਉਸ ਨਸੀਬ ਨੂੰ ਨਾ ਘਰ ਦੀ ਛੱਡਣਾ ਨਾ ਘਾਟ ਦੀ। ਨੈਬਾ ਤੇ ਬਲਬੀਰਾ ਦੋਹੇਂ ਖੇਤੋਂ ਆਏ। ਸੰਤੋਖ ਹੁਣ ਅੱਗੇ ਨਾਲੋਂ ਕਾਫ਼ੀ ਠੀਕ ਸੀ। ਨਸੀਬ ਨੂੰ ਪੂਰਾ ਮਹੀਨਾ ਸੀ। ਪਈ ਹੋਈ ਨਸੀਬ ਨੂੰ ਵੇਖ ਕੇ ਨੈਬਾ ਬਲਬੀਰ ਨੂੰ ਬੋਲਿਆ, ਬਾਈ, ਜੀਤ ਦੀਆਂ ਗੱਲਾਂ ਤੈਨੂੰ ਕਿਵੇਂ ਲੱਗੀਆਂ? ਬਲਬੀਰ: ਨਸੀਬ ਭਾਬੀ ਭਾਵੇਂ ਲੱਖ ਚੰਗੀ ਆ, ਪਰ ਆਪਾਂ ਭਾਬੀ ਨੂੰ ਕਹਿ ਦਿਆਂਗੇ ਵੀ ਝਿੜੀ ਨਾ ਜਾਇਆ ਕਰੇ। ਨੈਬਾ: ਸਹੀ ਗੱਲ ਆ ਬਾਈ ਤੇਰੀ, ਮੈਂ ਵੀ ਨੀ ਚਾਹੁੰਦਾ ਵੀ ਆਪਣੀ ਭਾਬੀ ਨੂੰ ਕੋਈ ਗ਼ਲਤ ਕਹੇ, ਆਪਣਾ ਘਰ ਖ਼ਰਾਬ ਹੋਵੇ। ਦੂਜੇ ਦਿਨ ਧਨਕੌਰ ਆਈ ਤੇ ਨਸੀਬ ਨੂੰ ਝਿੜੀ ਵਿੱਚ ਜਾਣ ਦਾ ਕਹਿਣ ਲੱਗੀ, ਪਰ ਨਸੀਬ ਦੇ ਬੋਲਣ ਤੋਂ ਪਹਿਲਾਂ ਹੀ ਨੈਬੇ ਨੇ ਕਹਿ ਦਿੱਤਾ ਕਿ ਚਾਚੀ, ਹੁਣ ਨਸੀਬ ਨੂੰ ਨਾ ਲਿਜਾਇਆ ਕਰ, ਐਵੇਂ ਜੇ ਵੱਟ-ਫੁੱਟ 'ਚ ਅੜਕ ਗਈ ਤਾਂ ਪੰਗਾ ਖੜ੍ਹਾ ਹੋਜੂ। ਧਨਕੌਰ: ਲੈ ਵੇ ਨੈਬਿਆ, ਤੈਨੂੰ ਕੀ ਪਤਾ, ਬਹੂ ਜੇ ਤੋਰਾ-ਫੇਰਾ ਕਰੂ ਇਹਨੂੰ ਚੰਗਾ, ਜਾਪੇ ਵਾਰੀ ਔਖੀ ਨਾ ਹੋਊਗੀ। ਚੱਲ ਨਸੀਬ ਚੱਲੀਏ। ਨੈਬੇ ਤੇ ਬਲਬੀਰੇ ਨੇ ਵੀ ਬਹੁਤਾ ਜ਼ੋਰ ਨਾ ਲਾਇਆ ਤੇ ਧਨਕੌਰ ਨਸੀਬ ਨੂੰ ਨਾਲ ਲੈ ਕੇ ਝਿੜੀ ਵੱਲ ਤੁਰ ਪਈ। ਦੋਹਾਂ ਭਾਈਆਂ ਨੇ ਸਕੀਮ ਬਣਾਈ ਕਿ ਆਪਾਂ ਅੱਜ ਇਹਨਾਂ ਦੇ ਮਗਰ ਚੱਲ ਕੇ ਵੇਖਦੇ ਆਂ ਵੀ ਆਪਣੀ ਨਸੀਬ ਚਰਨੇ ਨੂੰ ਬੁਲਾਉਂਦੀ ਆ ਕਿ ਨਹੀਂ।
ਬਾਬੇ ਨੂੰ ਮੱਥਾ ਟੇਕ ਨਸੀਬ ਤੇ ਧਨਕੁਰ ਬੈਠ ਗਈਆਂ। ਚਰਨਾ ਰੋਜ਼ਾਨਾ ਵਾਂਗ ਬਾਟੀਆਂ ਵਿੱਚ ਚਾਹ ਲਿਆਇਆ ਤੇ ਦੋਹਾਂ ਨੂੰ ਫੜਾ ਕੇ ਮੁੜ ਬਾਹਰ ਚਲਿਆ ਗਿਆ। ਦੋਹੇਂ ਭਾਈ ਓਹਲੇ ਖੜ੍ਹੇ ਇਹ ਸਭ ਦੇਖ ਰਹੇ ਸੀ, ਪਰ ਨਾ ਤਾਂ ਚਰਨੇ ਨੇ ਨਸੀਬ ਨੂੰ ਬੁਲਾਇਆ ਅਤੇ ਨਾ ਹੀ ਨਸੀਬ ਨੇ ਚਰਨੇ ਨੂੰ। ਨੈਬਾ ਤੇ ਬਲਬੀਰ ਦੋਹੇਂ ਇੱਕੋ ਵਾਰੀ ਬੋਲੇ ਕਿ ਸਾਨੂੰ ਪਤਾ ਸਾਡੀ ਭਾਬੀ ਗਲਤ ਨੀ। ਜੀਤ ਦਾ ਕੋਈ ਦਾਅ-ਪੇਚ ਨਾ ਚੱਲਿਆ। ਉਹ ਬਹੁਤ ਕੋਸ਼ਿਸ਼ਾਂ ਕਰ ਰਿਹਾ ਸੀ ਕਿ ਨਸੀਬ ਉੱਪਰ ਗਲਤ ਇਲਜ਼ਾਮ ਲਗਾ ਕੇ ਮੈਂ ਘਰ ਵਿੱਚ ਇਹਨਾਂ ਨੂੰ ਬਦਨਾਮ ਕਰ ਦੇਊਂਗਾ, ਪਰ ਨਸੀਬ ਦੇ ਸਿਦਕ ਨੇ ਜੀਤ ਨੂੰ ਕਿਸੇ ਕੋਸ਼ਿਸ਼ ਵਿੱਚ ਕਾਮਯਾਬ ਨਹੀਂ ਸੀ ਹੋਣ ਦਿੱਤਾ। ਚਰਨੇ ਨੂੰ ਜੀਤ ਦੀਆਂ ਸਾਰੀਆਂ ਹਰਕਤਾਂ ਦਾ ਪਤਾ ਸੀ, ਪਰ ਉਹ ਚੁੱਪ ਸੀ। ਸਵੇਰ ਦੇ ਤਿੰਨ ਕੁ ਵਜੇ ਨਸੀਬ ਦੇ ਦਰਦਾਂ ਸ਼ੁਰੂ ਹੋ ਗਈਆਂ। ਰਾਣੋ ਨੇ ਆਪਣੇ ਭਾਈ ਬਲਬੀਰੇ ਨੂੰ ਦੱਸਿਆ ਤੇ ਉਦੋਂ ਹੀ ਬਲਬੀਰਾ ਦਾਈ ਨੂੰ ਸੱਦ ਲਿਆਇਆ। ਸੰਤੋਖ ਦਾ ਚਿਹਰਾ ਖਿੜ ਗਿਆ। ਨੈਬਾ ਤੇ ਬਲਬੀਰਾ ਸੰਤੋਖ ਨੂੰ ਕਹਿ ਰਹੇ ਸੀ, "ਬਈ ਆਪਣੇ ਘਰੇ ਨਿੱਕਾ ਜਿਹਾ ਜਵਾਕ ਆਊ, ਆਪਾਂ ਉਹਨੂੰ ਖਿਡਾਇਆ ਕਰਾਂਗੇ।" ਸੰਤੋਖ ਨੇ ਆਪਣੇ ਭਾਈਆਂ ਨੂੰ ਜੱਫੀ ਪਾ ਲਈ, ਪਰ ਸੰਤੋਖ ਕਿਸੇ ਨਾਲ ਵੀ ਖੁੱਲ੍ਹ ਕੇ ਗੱਲ ਨਹੀਂ ਸੀ ਕਰਦਾ। ਵਿੱਚੇ ਵਿੱਚ ਬੁੱਝ ਗਿਆ ਸੀ। ਦੋਹੇਂ ਭਾਈ ਚਾਹੁੰਦੇ ਸੀ ਕਿ ਸੰਤੋਖ ਨਸੀਬ ਨਾਲ ਪਹਿਲਾਂ ਵਾਂਗੂੰ ਰਹਿਣ ਲੱਗੇ। ਤਿੰਨੇ ਭਰਾ ਸਵਾਤ ਦੇ ਬਾਹਰ ਖੜ੍ਹੇ ਸੀ। ਰਾਣੋ ਦਾਈ ਕੋਲ ਆਪਣੀ ਭਾਬੀ ਨੂੰ ਸੰਭਾਲ ਰਹੀ ਸੀ। ਘੰਟੇ ਕੁ ਬਾਅਦ ਰਾਣੋ ਬਾਹਰ ਆਈ। ਤਿੰਨੇ ਭਰਾ ਆਪਣੀ ਭੈਣ ਰਾਣੋ ਨੂੰ ਪੁੱਛਣ ਲੱਗੇ, "ਰਾਣੋ, ਨਿੱਕੇ ਜਵਾਕ ਨੂੰ ਬਾਹਰ ਲਿਆ ਕੇ ਵਿਖਾ, ਕੀ ਆਇਆ ਆਪਣੇ ਘਰ?" ਰਾਣੋ ਦੀਆਂ ਅੱਖਾਂ ਭਰ ਆਈਆਂ, ਉਹਦੇ ਤੋਂ ਬੋਲਿਆ ਨਾ ਗਿਆ। ਨੈਬਾ: "ਕੀ ਹੋਇਆ ਰਾਣੋ, ਰੋਈ ਕਿਉਂ ਜਾਂਦੀ ਆਂ?" ਸੰਤੋਖ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਅੱਜ ਪਹਿਲੀ ਵਾਰ ਉਹ ਬੋਲਿਆ, "ਕੀ ਹੋਇਆ ਮੇਰੀ ਨਸੀਬ ਨੂੰ ਰਾਣੋ?" ਸੰਤੋਖ ਸਵਾਤ ਅੰਦਰ ਆ ਗਿਆ। ਦਾਈ ਦੇ ਹੱਥਾਂ ਵਿੱਚ ਚੰਨ ਵਰਗਾ ਜਵਾਕ ਵੇਖ ਸੰਤੋਖ ਨੇ ਨਸੀਬ ਵੱਲ ਨਿਗਾਹ ਮਾਰੀ। ਨਸੀਬ ਦੇ ਬੁੱਲ੍ਹਾਂ 'ਤੇ ਹਾਸਾ ਆਪ ਮੁਹਾਰੇ ਆ ਗਿਆ, ਜਿਵੇਂ ਜਾਪੇ ਦੀ ਪੀੜ ਸੰਤੋਖ ਦੇ ਠੀਕ ਹੋਣ ਨੇ ਘੱਟ ਕਰ ਦਿੱਤੀ ਹੋਵੇ। ਰਾਣੋ ਨੇ ਆਪਣੇ ਭਾਈਆਂ ਨੂੰ ਦੱਸਿਆ ਕਿ ਮੈਨੂੰ ਤਾਂ ਨਸੀਬ ਭਾਬੀ ਨੇ ਕਿਹਾ ਸੀ ਵੀ ਬਾਹਰ ਜਾ ਕੇ ਰੋਣ ਲੱਗ ਪਵੀਂ, ਹੋ ਸਕਦਾ ਸੰਤੋਖ ਨੂੰ ਮੇਰਾ ਸਭ ਕੁਝ ਯਾਦ ਆ ਜਾਵੇ। ਬੱਸ ਭਾਬੀ ਦੀ ਗੱਲ ਵਿੱਚ ਦਮ ਸੀ। ਜਦੋਂ ਮੈਂ ਬਾਹਰ ਆਈ ਤੇ ਰੋਣ ਲੱਗੀ ਤਾਂ ਬਾਈ ਨੂੰ ਨਸੀਬ ਭਾਬੀ ਦਾ ਫ਼ਿਕਰ ਹੋਇਆ, ਤਾਂ ਹੀ ਉਹ ਅੰਦਰ ਭੱਜ ਗਿਆ। ਵੈਸੇ ਆਪਣੇ ਬਹੁਤ ਸੋਹਣਾ ਭਤੀਜਾ ਹੋਇਆ, ਮੈਂ ਸੋਹਣੇ ਜਿਹੇ ਮੁੰਡੇ ਦੀ ਭੂਆ ਬਣ ਗਈ। ਬਲਵੀਰ ਨੇ ਬਾਹਰ ਗੇਟ 'ਤੇ ਇੱਕ ਨਿੰਮ ਦੀ ਟਾਹਣੀ ਟੰਗ ਦਿੱਤੀ ਤਾਂ ਕਿ ਘਰ ਆਉਣ ਵਾਲਿਆਂ ਨੂੰ ਪਤਾ ਲੱਗ ਜਾਵੇ ਕਿ ਕੋਈ ਨਿੱਕਾ ਨਿਆਣਾ ਹੋਇਆ, ਅਗਲਾ ਆਵਾਜ਼ ਨਾ ਮਾਰੇ। ਚੰਦ ਕੌਰ ਨਸੀਬ ਦੇ ਘਰ ਕੋਲ ਹੀ ਸੀ। ਪੂਰੇ ਘਰ ਵਿੱਚ ਖੁਸ਼ੀ ਦਾ ਮਾਹੌਲ ਸੀ। ਸੰਤੋਖ ਪਹਿਲਾਂ ਵਾਂਗ ਬਿਲਕੁਲ ਠੀਕ ਹੋ ਗਿਆ ਸੀ। ਮੁੰਡੇ ਦਾ ਨਾਮ ਨੈਬੇ ਤੇ ਬਲਬੀਰੇ ਨੇ ਗੁਰਵਿੰਦਰ ਰੱਖਿਆ। ਸੰਤੋਖ ਨਸੀਬ ਦਾ ਖਾਸ ਖਿਆਲ ਰੱਖਦਾ। ਨਸੀਬ ਨੂੰ ਚਰਨੇ ਦੀ ਬਹੁਤ ਯਾਦ ਆ ਰਹੀ ਸੀ। ਉਹ ਸੋਚਦੀ ਸੀ ਕਿ ਛੇਤੀ ਚਰਨੇ ਨੂੰ ਮੇਰੇ ਮੁੰਡੇ ਹੋਣ ਦੀ ਗੱਲ ਪਤਾ ਲੱਗੇ।
ਦੂਜੇ ਹੀ ਦਿਨ ਚਰਨਾ ਗਜ਼ਾ ਲੈਣ ਸੰਤੋਖ ਕੇ ਘਰ ਆਇਆ। ਜਦੋਂ ਉਹਨੂੰ ਪਤਾ ਲੱਗਿਆ ਕਿ ਨਸੀਬ ਨੇ ਮੁੰਡੇ ਨੂੰ ਜਨਮ ਦਿੱਤਾ, ਉਹ ਬਹੁਤ ਖੁਸ਼ ਹੋਇਆ। ਨਸੀਬ ਨੂੰ ਬਾਹਰ ਵਧਾਇਆ ਗਿਆ। ਸਭ ਤੋਂ ਪਹਿਲਾਂ ਸਾਰਾ ਹੀ ਟੱਬਰ ਝਿੜੀ ਵੱਲ ਮੱਥਾ ਟੇਕਣ ਗਿਆ। ਗੁਰਵਿੰਦਰ ਸਵਾ ਮਹੀਨੇ ਦਾ ਹੋ ਗਿਆ ਸੀ। ਰਾਣੋ ਨੂੰ ਉਹਦੇ ਭਰਾ ਉਹਦੇ ਸਹੁਰੇ ਪਿੰਡ ਛੱਡ ਆਏ ਸੀ, ਕਿਉਂਕਿ ਨਸੀਬ ਹੁਣ ਕੰਮ-ਧੰਦੇ ਕਰਨ ਲੱਗ ਪਈ ਸੀ। ਮੁੜ ਤੋਂ ਘਰ ਵਿੱਚ ਖੁਸ਼ੀਆਂ ਨੇ ਪੈਰ ਪਸਾਰੇ ਸੀ। ਸੰਤੋਖ, ਨੈਬਾ ਤੇ ਬਲਬੀਰ ਮੁੰਡੇ ਨੂੰ ਵਾਰੋ-ਵਾਰੀ ਗੋਦੀ ਖਿਡਾਉਂਦੇ ਰਹਿੰਦੇ। ਸੰਤੋਖ ਨਸੀਬ ਦਾ ਬਹੁਤ ਖ਼ਿਆਲ ਰੱਖਦਾ ਤੇ ਕਹਿੰਦਾ, "ਜੇ ਅੱਜ ਸਾਡੇ ਮਾਂ-ਪਿਓ ਜਿਉਂਦੇ ਹੁੰਦੇ, ਉਹ ਤੇਰੀ ਕਿੰਨੀ ਦੇਖਭਾਲ ਕਰਦੇ। ਮੁੰਡੇ ਨੂੰ ਵੇਖ ਉਹਨਾਂ ਦੇ ਤਾਂ ਧਰਤੀ ਪੈਰ ਨਹੀਂ ਸੀ ਲੱਗਣੇ।" ਪਰ ਨਸੀਬ ਜਿਹੀ ਔਰਤ ਆਂਢ-ਗੁਆਂਢ ਵਿੱਚ ਕਿਤੇ ਨਹੀਂ ਸੀ। ਸਾਰੇ ਹੀ ਨਸੀਬ ਦੀਆਂ ਸਿਫ਼ਤਾਂ ਕਰਦੇ ਨਹੀਂ ਸੀ ਥੱਕਦੇ। ਭਾਵੇਂ ਜੀਤ ਨੇ ਜ਼ੋਰ ਲਾ ਲਿਆ ਸੀ ਨਸੀਬ ਨੂੰ ਬਦਨਾਮ ਕਰਨ ਦਾ, ਪਰ ਕਿਸੇ ਨੇ ਵੀ ਨਸੀਬ ਨੂੰ ਮਾੜਾ ਨਹੀਂ ਸੀ ਕਿਹਾ। ਬੱਗੇ ਵਰਗੇ ਜੀਤ ਦੀਆਂ ਅਜਿਹੀਆਂ ਗੱਲਾਂ 'ਤੇ ਕਚੀਚੀਆਂ ਲੈਂਦੇ, ਪਰ ਜੀਤ ਵਰਗੇ ਮੁਸਟੰਡੇ ਬੰਦੇ ਤੋਂ ਪਾਸਾ ਹੀ ਰੱਖਣਾ ਬਿਹਤਰ ਸਮਝਦੇ। ਜੀਤ ਤੇ ਮੱਘਰ ਨਿਆਈਂ ਵਾਲੇ ਖੇਤ ਦਾਰੂ ਕੱਢ ਰਹੇ ਸੀ। ਜੀਤ: "ਓਏ ਮੱਘਰਾ, ਇਸ ਗੱਲ ਵਿੱਚ ਮੇਰੀ ਹੱਤਕ ਆ, ਉਹ ਟਿੱਡੀ ਜਿਹੀ ਜਨਾਨੀ ਮੇਰੇ ਕਾਬੂ ਵਿੱਚ ਨੀ ਆਉਂਦੀ।" ਮੱਘਰ: "ਓਏ ਹੁਣ ਤਾਂ ਛੱਡ ਦੇ ਖਹਿੜਾ, ਇੱਕ ਜਵਾਕ ਦੀ ਮਾਂ ਬਣ ਗਈ ਹੁਣ ਤਾਂ ਉਹ, ਤੈਥੋਂ ਲੋਟ ਨੀ ਆਈ।" ਜੀਤ: "ਖਹਿੜਾ ਨੀ ਛੱਡਦਾ ਜੱਟ, ਬਦਲਾ ਤਾਂ ਮੈਂ ਲੈ ਕੇ ਹਟਣਾ। ਨਾਲੇ ਤੈਨੂੰ ਨੀ ਪਤਾ ਓਏ ਮੱਘਰਾ, ਜਵਾਕ ਹੋਏ ਤੋਂ ਬਾਅਦ ਜਨਾਨੀ ਹੋਰ ਵੀ ਜਵਾਨ ਹੋ ਜਾਂਦੀ ਆ।" ਦੋਵੇਂ ਹੱਸਣ ਲੱਗੇ। ਖਿੜਵੀਂ ਜਿਹੀ ਰੁੱਤ, ਸਾਉਣ ਦਾ ਮਹੀਨਾ, ਹਰ ਪਾਸੇ ਰੌਣਕ ਲੱਗੀ ਹੋਈ ਸੀ। ਸੰਤੋਖ ਨੇ ਮੁੰਡੇ ਹੋਣ ਦੀ ਖੁਸ਼ੀ ਵਿੱਚ ਝਿੜੀ ਵਿੱਚ ਅਖੰਡ ਪਾਠ ਰਖਵਾਇਆ ਸੀ। ਚਰਨਾ ਨਸੀਬ ਨੂੰ ਖੁਸ਼ ਵੇਖ ਕੇ ਹੀ ਬਹੁਤ ਖੁਸ਼ ਸੀ, ਪਤਾ ਨਹੀਂ ਕਿਉਂ ਨਸੀਬ ਨਾਲ ਉਹਨੂੰ ਵੱਖਰੀ ਜਿਹੀ ਖਿੱਚ ਸੀ। ਜਦੋਂ ਵੀ ਉਹ ਨਸੀਬ ਨੂੰ ਵੇਖ ਲੈਂਦਾ, ਉਹਦਾ ਚਿੱਤ ਖੁਸ਼ ਹੋ ਜਾਂਦਾ, ਹਰ ਕੰਮ ਉਹ ਪੂਰੇ ਜੋਸ਼ ਨਾਲ ਕਰਨ ਲੱਗ ਪੈਂਦਾ। ਝਿੜੀ ਵਿੱਚ ਵੱਡੇ-ਵੱਡੇ ਬੋਹੜ ਤੇ ਪਿੱਪਲ, ਹੋਰ ਵੀ ਬਹੁਤ ਸਾਰੇ ਦਰੱਖਤ ਤੇ ਉਹਨਾਂ ਉੱਪਰ ਪਾਏ ਆਲ੍ਹਣਿਆਂ ਵਿੱਚ ਚੀਂ-ਚੀਂ ਕਰਦੇ ਨਿੱਕੇ ਬੋਟ ਚਰਨੇ ਨੂੰ ਚੰਗੇ ਲੱਗਦੇ। ਮੋਰ ਤਾਂ ਝਿੜੀ ਦੀ ਰੌਣਕ ਨੂੰ ਹੋਰ ਵਧਾਉਂਦੇ ਸੀ। ਅਖੰਡ ਪਾਠ ਖੁੱਲ੍ਹਣ ਕਰਕੇ ਸੰਤੋਖ ਕਾ ਸਾਰਾ ਗੁਆਂਢ ਝਿੜੀ ਵਿੱਚ ਪਾਠੀ ਬਾਬਿਆਂ ਦੀ ਸੇਵਾ ਕਰਦਾ ਸੀ। ਰਾਣੋ ਤੇ ਧਨਕੁਰ ਦੀ ਕੁੜੀ ਛਿੰਦਰ ਵੀ ਅਖੰਡ ਪਾਠ 'ਤੇ ਆਈਆਂ ਹੋਈਆਂ ਸੀ। ਜੀਤ ਤੋਂ ਨਸੀਬ ਦੇ ਚਿਹਰੇ 'ਤੇ ਖੁਸ਼ੀ ਵੇਖੀ ਨਹੀਂ ਗਈ ਤੇ ਉਹ ਅਗਲਾ ਕਾਂਡ ਕਰਨ ਲਈ ਤਿਆਰ-ਬਰ-ਤਿਆਰ ਖੜ੍ਹਾ ਸੀ। ਸਭ ਤੋਂ ਪਹਿਲਾਂ ਉਹਨੇ ਚਰਨੇ ਦੀ ਭਰਜਾਈ ਛਿੰਦੋ ਨੂੰ ਆਪਣੇ ਕੋਲ ਸੱਦਿਆ ਤੇ ਸਾਰੀ ਗੱਲਬਾਤ ਉਹਨੂੰ ਸਮਝਾਈ। ਲਾਲਚਣ ਛਿੰਦੋ ਵੀ ਨਸੀਬ ਕੋਲੋਂ ਆਪਣਾ ਬਦਲਾ ਲੈਣਾ ਚਾਹੁੰਦੀ ਸੀ। ਛਿੰਦੋ ਨੇ ਤੁਰੇ ਜਾਂਦੇ ਬਲਬੀਰ ਨੂੰ ਆਵਾਜ਼ ਮਾਰੀ। ਛਿੰਦੋ ਨੂੰ ਜਿਵੇਂ ਮਰਦਾਂ ਨੂੰ ਭਰਮਾਉਣ ਦੀ ਕਲਾ ਗੁੜ੍ਹਤੀ ਵਿੱਚ ਹੀ ਮਿਲੀ ਹੋਵੇ, ਉਵੇਂ ਉਹ ਬਲਬੀਰੇ ਨੂੰ ਕਹਿਣ ਲੱਗੀ ਕਿ ਮੂੰਹ ਹਨੇਰਾ ਜਿਹਾ ਹੋਈ ਜਾਂਦਾ ਬਲਬੀਰ, ਤੂੰ ਇਉਂ ਕਰ, ਮੈਨੂੰ ਸਾਡੇ ਘਰ ਤੱਕ ਛੱਡ ਆ। ਛਿੰਦੋ ਨੇ ਬਲਬੀਰੇ ਨੂੰ ਘਰ ਛੱਡ ਕੇ ਆਉਣ ਲਈ ਕਿਹਾ। ਰਾਤ ਦੇ ਹਨੇਰੇ ਵਿੱਚ ਛਿੰਦੋ ਬੱਲਬ ਵਾਂਗ ਜਗ ਰਹੀ ਸੀ। ਜਦੋਂ ਘਰ ਦੇ ਨੇੜੇ ਆਏ ਤਾਂ ਬਲਬੀਰ ਨੇ ਕਿਹਾ ਕਿ ਭਾਬੀ, ਹੁਣ ਤੂੰ ਜਾ ਵੜ, ਸਾਹਮਣੇ ਈ ਆ ਘਰ। ਪਰ ਛਿੰਦੋ ਨੇ ਕਿਹਾ, "ਨਾ ਬਲਬੀਰ, ਤੂੰ ਸਾਡੇ ਘਰੇ ਪਹਿਲੀ ਵਾਰ ਆਇਆਂ, ਹੁਣ ਤਾਂ ਚਾਹ-ਪਾਣੀ ਪੀਤੇ ਬਿਨਾਂ ਮੈਂ ਨਹੀਂ ਹਿੱਲਣ ਦੇਣਾ। ਛਿੰਦੋ ਦੇ ਜ਼ਿਆਦਾ ਕਹਿਣ 'ਤੇ ਬਲਵੀਰ ਘਰੇ ਆ ਗਿਆ ਤੇ ਕਿਹਾ ਕਿ ਭਾਬੀ ਸਿਰਫ਼ ਪਾਣੀ ਪਿਆ ਦੇ ਮੈਨੂੰ, ਘਰੇ ਉਡੀਕਦੇ ਹੋਣਗੇ। ਛਿੰਦੋ ਨੇ ਕੰਧੋਲੀ 'ਤੇ ਪਈ ਗੜਵੀ ਵਿਚਲਾ ਪਾਣੀ ਬਲਵੀਰ ਨੂੰ ਗਲਾਸ ਵਿੱਚ ਪਾ ਕੇ ਫੜਾਇਆ। ਬਲਵੀਰ ਨੂੰ ਪਾਣੀ ਵਿੱਚ ਕੁੜੱਤਣ ਜਿਹੀ ਆਈ, ਪਰ ਪੀ ਗਿਆ। ਬਲਵੀਰ: ਭਾਬੀ, ਥੋਡੇ ਨਲਕੇ ਦਾ ਪਾਣੀ ਮੈਨੂੰ ਕੌੜਾ ਲੱਗਦਾ। ਛਿੰਦੋ: ਨਾ ਬਲਵੀਰ, ਸਾਡਾ ਪਾਣੀ ਤਾਂ ਬਲਾਈਂ ਮਿੱਠਾ, ਲੈ ਮੈਂ ਪੀ ਕੇ ਵੇਖਾਂ। ਛਿੰਦੋ ਨੇ ਬਚਿਆ ਹੋਇਆ ਪਾਣੀ ਪੀ ਲਿਆ ਤੇ ਇੱਕਦਮ ਬੋਲੀ, ਓ ਹੋ ਬਲਵੀਰਿਆ, ਇਹ ਤਾਂ ਤੇਰੇ ਬਾਈ ਨੇ ਦਾਰੂ ਪਾ ਕੇ ਰੱਖੀ ਸੀ, ਮੈਨੂੰ ਪਤਾ ਨਹੀਂ ਸੀ, ਫਿੱਟੇ ਮੂੰਹ ਕੰਜਰ ਦੇ, ਐਂ ਨੀ ਵੀ ਜੇ ਝੁਲਸਣੀ ਆ ਤਾਂ ਅੰਦਰ ਜਾ ਕੇ ਮਰ ਲੇ। ਛਿੰਦੋ ਬਲਵੀਰ ਨਾਲ ਜਾਣ ਬੁੱਝ ਕੇ ਖਹਿਣ ਲੱਗੀ। ਬਲਵੀਰ ਨੇ ਕਿਹਾ ਕਿ ਕੋਈ ਨਾ ਭਾਬੀ, ਬਾਈ ਨੂੰ ਕੀ ਪਤਾ ਸੀ। ਪਰ ਛਿੰਦੋ ਜਿਉਂ ਨਿਉਂ ਕੇ ਬਾਲਟੀ ਚੁੱਕਣ ਲੱਗੀ ਤਾਂ ਵੱਡੇ ਗੁਲਾਮੇ ਵਿੱਚ ਦੀ ਦਿਸਦੀ ਹਿੱਕ ਨੇ ਬਲਵੀਰ ਨੂੰ ਪਾਗਲ ਜਿਹਾ ਕਰ ਦਿੱਤਾ। ਉਹਨੂੰ ਤਰੇਲੀਆਂ ਆਉਣ ਲੱਗੀਆਂ। ਛਿੰਦੋ ਧਾਰ ਕੱਢਣ ਚਲੀ ਗਈ। ਬਲਵੀਰ ਨੂੰ ਆਪਣੇ ਘਰੇ ਆਉਣਾ ਦੁੱਭਰ ਹੋ ਗਿਆ ਸੀ। ਬਲਵੀਰ ਘਰ ਆਉਂਦਾ ਕੁਝ ਨਾ ਕੁਝ ਸੋਚੀ ਗਿਆ, ਪਰ ਇੱਕਦਮ ਆਪਣੇ ਸਿਰ ਨੂੰ ਫੜ ਆਪ ਮੁਹਾਰੇ ਹੀ ਬੋਲਿਆ, "ਏਸ ਉਮਰੇ ਮੈਨੂੰ ਕਾਹਦੀ ਜਵਾਨੀ ਫੁੱਟਦੀ ਆ? ਨਾ-ਨਾ, ਮੈਂ ਇਹੋ ਜਿਹਾ ਖ਼ਿਆਲ ਕਦੇ ਸੋਚ ਕੇ ਵੀ ਨਹੀਂ ਲਿਆ ਸਕਦਾ।" ਫਿਰ ਉਹਨੂੰ ਲੱਗਿਆ ਜਿਵੇਂ ਉਹਦਾ ਹੋਰ ਪਰਛਾਵਾਂ ਉਹਦੇ 'ਤੇ ਹੱਸਿਆ ਹੋਵੇ ਤੇ ਕਹਿੰਦਾ ਹੋਵੇ, "ਤੂੰ ਮਰਦ ਨੀਂ? ਤੈਨੂੰ ਰੱਬ ਨੇ ਇੱਥੇ ਡੰਗਰਾਂ ਨਾਲ ਡੰਗਰ ਹੋਣ ਲਈ ਭੇਜਿਆ? ਓਏ ਚਾਰ ਦਿਨ ਦੀ ਜ਼ਿੰਦਗੀ ਆ, ਮਨਾ ਰੰਗ-ਰਲੀਆਂ।" ਬਲਵੀਰ ਦਾ ਮਨ ਭਟਕ ਰਿਹਾ ਸੀ। ਉਹਦਾ ਮੂੰਹ ਲਾਲ ਹੋ ਗਿਆ ਤੇ ਉਹਦੇ ਦਿਮਾਗ ਵਿੱਚ ਬੱਸ ਇੱਕੋ ਗੱਲ ਘੁੰਮ ਰਹੀ ਸੀ। ਜੋ ਉਹਦੀਆਂ ਅੱਖਾਂ ਨੇ ਵੇਖਿਆ ਸੀ, ਲੱਗਦਾ ਉਹਨੇ ਦਿਮਾਗ ਵਿੱਚ ਕੈਦ ਕਰ ਲਿਆ ਸੀ। ਰਾਤ ਨੂੰ ਸੌਂਦਿਆਂ ਵੀ ਉਹ ਛਿੰਦੋ ਦੇ ਹੀ ਸੁਪਨੇ ਲਈ ਗਿਆ। ਬਲਵੀਰ ਨੂੰ ਲੱਗਿਆ ਕਿ ਅੱਜ ਦੀ ਰਾਤ ਜਿਵੇਂ ਉਹਨੇ ਛਿੰਦੋ ਨਾਲ ਮਨਾਈ ਹੋਵੇ। ਨਸੀਬ ਨੂੰ ਬਲਵੀਰ ਓਪਰਾ ਜਿਹਾ ਲੱਗਿਆ, ਪਰ ਉਹਨੂੰ ਬਲਵੀਰ ਤੇ ਨੈਬਾ ਆਪਣੇ ਭਰਾਵਾਂ ਵਰਗੇ ਲੱਗਦੇ ਸੀ, ਜਿਨ੍ਹਾਂ 'ਤੇ ਉਹਨਾਂ ਨੇ ਕਦੇ ਸ਼ੱਕ ਨਹੀਂ ਸੀ ਕੀਤਾ। ਬਲਵੀਰ ਦੇ ਮਨ ਵਿੱਚ ਛਿੰਦੋ ਨੇ ਇੱਕ ਤੜਫ਼ ਜਿਹੀ ਪੈਦਾ ਕਰ ਦਿੱਤੀ ਸੀ। ਦੂਜੇ ਦਿਨ ਬਲਵੀਰ ਫਿਰ ਛਿੰਦੋ ਕੇ ਘਰ ਵੱਲ ਗਿਆ, ਪਰ ਅੱਗੋਂ ਦੀ ਲੰਘ ਗਿਆ। ਛਿੰਦੋ ਨੇ ਬਲਵੀਰ ਨੂੰ ਵੇਖ ਲਿਆ ਸੀ। ਝਿੜੀ ਵਿੱਚ ਅਖੰਡ ਪਾਠ ਖੁੱਲ੍ਹਿਆ ਹੋਣ ਕਰਕੇ ਸਾਰੇ ਜਣੇ ਸ਼ਾਮ ਨੂੰ ਝਿੜੀ ਵਿੱਚ ਇਕੱਠੇ ਹੋ ਕੇ ਪਾਠ ਸੁਣਦੇ ਸਨ। ਝਿੜੀ ਵਿੱਚ ਜਦੋਂ ਬਲਵੀਰ ਨੇ ਛਿੰਦੋ ਨੂੰ ਵੇਖਿਆ ਤਾਂ ਖੁਸ਼ ਹੋ ਗਿਆ। ਛਿੰਦੋ ਜੀਤ ਦੇ ਕਹੇ ਅਨੁਸਾਰ ਸਭ ਕੁਝ ਕਰ ਰਹੀ ਸੀ। ਜਦੋਂ ਪ੍ਰਸ਼ਾਦਾ ਤਿਆਰ ਹੋਣ ਲੱਗਿਆ ਤਾਂ ਛਿੰਦੋ ਨੇ ਧਾਰਾਂ ਕੱਢਣ ਦਾ ਬਹਾਨਾ ਬਣਾਇਆ। ਬਲਵੀਰ ਤਾਂ ਪਹਿਲਾਂ ਹੀ ਤਿਆਰ ਸੀ ਛਿੰਦੋ ਨੂੰ ਘਰ ਛੱਡ ਕੇ ਆਉਣ ਲਈ। ਬਲਵੀਰ ਨੇ ਕਿਹਾ, "ਭਾਬੀ, ਆਜਾ ਤੈਨੂੰ ਮੈਂ ਘਰ ਛੱਡ ਆਉਣਾ, ਮੈਂ ਵੀ ਘਰੇ ਡੰਗਰਾਂ ਨੂੰ ਵੇਖਣ ਜਾਣਾ।" ਅੱਜ ਬਲਵੀਰ ਛਿੰਦੋ ਦੇ ਕਹੇ ਬਿਨਾਂ ਹੀ ਘਰ ਦੇ ਅੰਦਰ ਆ ਗਿਆ ਤੇ ਛਿੰਦੋ ਨੂੰ ਕਹਿਣ ਲੱਗਿਆ, "ਭਾਬੀ, ਕੀ ਆ ਤੇਰੇ 'ਚ ਇਹੋ ਜਿਹਾ, ਜਦੋਂ ਦਾ ਮੈਂ ਤੈਨੂੰ ਵੇਖਿਆ ਬੱਸ ਤੇਰੇ 'ਚੋਂ ਧਿਆਨ ਨਹੀਂ ਨਿਕਲਦਾ। ਅਸਲੀ ਦੁਨੀਆਂ ਤਾਂ ਮੈਨੂੰ ਤੇਰੇ ਵੇਖਣ ਤੋਂ ਬਾਅਦ ਪਤਾ ਲੱਗੀ ਆ।
ਛਿੰਦੋ: ਤਾਂ ਹੀ ਕਹਿੰਦੇ ਹੁੰਦੇ ਆ ਵਿਆਹ ਜ਼ਰੂਰੀ ਆ, ਤੂੰ ਤਾਂ ਊਈਂ ਕੱਟ ਲਈ ਜ਼ਿੰਦਗੀ ਤੇ ਸੰਤੋਖ ਵੇਖ ਲਾ ਨਿੱਤ ਨਜ਼ਾਰੇ ਲੈਂਦਾ ਰੰਨ ਨਾਲ। ਬਲਵੀਰ ਡਰਦਾ-ਡਰਦਾ ਬੋਲਿਆ, ਭਾਬੀ ਮੈਨੂੰ ਤਾਂ ਤੂੰ ਨਿਰਾ ਸ਼ਰਬਤ ਲੱਗਦੀ ਆਂ, ਇੱਕ ਵਾਰੀ ਤੈਨੂੰ ਘੁੱਟ ਕੇ ਆਵਦੇ ਨਾਲ ਲਾਉਣ ਨੂੰ ਜੀਅ ਕਰਦਾ। ਛਿੰਦੋ: ਅਗਲਾ ਕੀ ਕਹੂ ਵੀ ਚਰਨਾ ਬਲਵੀਰ ਦੀ ਭਾਬੀ ਸਾਂਭੀ ਬੈਠਾ ਤੇ ਬਲਵੀਰ ਚਰਨੇ ਦੀ ਭਾਬੀ। ਬਲਵੀਰ: ਨਸੀਬ ਭਾਬੀ ਨੂੰ ਗ਼ਲਤ ਨਾ ਕਹਿ, ਉਹ ਇਹੋ ਜਿਹੀ ਹੈਨੀ। ਛਿੰਦੋ: ਫਿਰ ਮੈਂ ਤੈਨੂੰ ਗ਼ਲਤ ਲੱਗਦੀ ਆਂ? ਬਲਵੀਰ: ਤੂੰ ਤਾਂ ਗੁੱਸਾ ਕਰ ਗਈ, ਪਰ ਮੈਂ ਤਾਂ। ਚੱਲ ਛੱਡ, ਆਏਂ ਦੱਸ ਮੇਰਾ ਕੰਮ ਕਰੇਂਗੀ? ਛਿੰਦੋ: ਤੂੰ ਤਾਂ ਮੈਨੂੰ ਪਹਿਲੇ ਦਿਨੋਂ ਚੰਗਾ ਲੱਗਦਾ ਸੀ, ਪਰ ਡਰਦੀ ਨੇ ਗੱਲ ਨੀ ਕਰੀ। ਐਨਾ ਹੱਟਾ-ਕੱਟਾ ਪਿਆ, ਤੈਨੂੰ ਭਲਾ ਕੌਣ ਨਾਂਹ ਕਰੂ ਗੱਲ ਕਰਨ ਤੋਂ। ਬਲਵੀਰ ਨੇ ਛਿੰਦੋ ਦੀਆਂ ਬਾਹਾਂ ਫੜ ਲਈਆਂ, ਪਰ ਛਿੰਦੋ ਨੇ ਕੋਈ ਵਿਰੋਧ ਨਾ ਕੀਤਾ, ਸਗੋਂ ਆਪ ਉਹਦੀਆਂ ਬਾਹਾਂ ਵਿੱਚ ਢੇਰੀ ਹੋ ਗਈ। ਛਿੰਦੋ ਚਾਹੁੰਦੀ ਸੀ ਕਿ ਬਲਵੀਰ ਨੂੰ ਉਹਦੀ ਆਦਤ ਪੈ ਜਾਵੇ, ਫਿਰ ਹੀ ਉਹ ਤੇ ਜੀਤ ਆਪਣੇ ਪਲੈਨ ਵਿੱਚ ਕਾਮਯਾਬ ਹੋਣਗੇ। ਚਰਨੇ ਨੂੰ ਝਿੜੀ ਵਾਲੇ ਬਾਬੇ ਨੇ ਪੁੱਛਿਆ ਕਿ ਚਰਨਿਆ, ਜ਼ਿੰਦਗੀ ਐਵੇਂ ਕੱਢਣੀ ਬਹੁਤ ਔਖੀ ਆ, ਤੂੰ ਆਪਦੀ ਸਾਰੀ ਜ਼ਮੀਨ ਬੇਗਾਨੇ ਬੰਦੇ ਨੂੰ ਛੁਡਵਾਉਣ ਲਈ ਬੈਅ ਕਰ ਦਿੱਤੀ, ਪਰ ਕਿਉਂ? ਚਰਨਾ: ਬਾਬਾ ਜੀ ਬੇਗਾਨੇ ਲਈ ਨਹੀਂ, ਮੈਂ ਤਾਂ ਕਿਸੇ ਆਪਣੇ ਦੀ ਮਦਦ ਕੀਤੀ ਆ, ਰੂਹ ਨੂੰ ਸਕੂਨ ਮਿਲਦਾ ਮੇਰੀ ਨੂੰ। ਸਾਹਮਣੇ ਨਸੀਬ ਆਪਣੇ ਮੁੰਡੇ ਨੂੰ ਗੋਦੀ ਵਿੱਚ ਬਿਠਾ ਕੇ ਦੁੱਧ ਪਿਲਾ ਰਹੀ ਸੀ। ਹੱਸਦੀ ਨਸੀਬ ਨੂੰ ਵੇਖ ਚਰਨਾ ਰੂਹ ਤੋਂ ਖੁਸ਼ ਹੋਇਆ। ਚਰਨੇ ਨੂੰ ਲੱਗਿਆ ਕਿ ਇਹ ਕਿਹੋ ਜਿਹਾ ਰਿਸ਼ਤਾ ਨਸੀਬ ਨਾਲ, ਕੁਝ ਵੀ ਸਾਂਝਾ ਨਹੀਂ ਪਰ ਫਿਰ ਵੀ ਨਸੀਬ ਆਪਦੀ ਲੱਗਦੀ ਆ, ਕਿਉਂ ਮੈਂ ਉਹਦਾ ਕੋਈ ਦੁੱਖ ਨਹੀਂ ਝੱਲ ਸਕਦਾ। ਚਰਨੇ ਨੂੰ ਪਤਾ ਨਾ ਲੱਗਿਆ ਕਿ ਕਦੋਂ ਨਸੀਬ ਉਹਦੇ ਕੋਲ ਆ ਕੇ ਬੈਠ ਗਈ। ਚਰਨੇ ਨੇ ਜਦੋਂ ਸਾਹਮਣੇ ਨਸੀਬ ਨੂੰ ਵੇਖਿਆ ਤਾਂ ਸੁਰਤ ਜਿਹੀ ਵਿੱਚ ਆਇਆ। ਨਸੀਬ: ਚਰਨਿਆ, ਤੇਰਾ ਇਹ ਅਹਿਸਾਨ ਮੈਂ ਕਿਵੇਂ ਮੋੜੂੰ? ਤੂੰ ਲੋਕਾਂ ਦੀ ਵੀ ਪਰਵਾਹ ਨਹੀਂ ਕੀਤੀ, ਮੇਰਾ ਇੰਨਾ ਸਾਥ ਦਿੱਤਾ। ਬੱਸ ਤੇਰੇ ਅੱਗੇ ਨਿਮਰਤਾ ਹੱਥ ਜੋੜ ਕੇ ਧੰਨਵਾਦ ਕਰ ਸਕਦੀ ਆਂ ਚਰਨਿਆ। ਜਦੋਂ ਵੀ ਤੈਨੂੰ ਲੋੜ ਪਈ ਨਸੀਬ ਤੇਰੇ ਕੋਲ ਖੜ੍ਹੀ ਹੋਊ। ਚਰਨਾ: ਇਹੋ ਜਿਹੀਆਂ ਗੱਲਾਂ ਨਾ ਕਰ, ਮੈਂ ਤੈਨੂੰ ਇਹ ਦੱਸਣਾ ਸੀ ਵੀ ਮੈਂ ਸੁਣਿਆ ਅੱਜ-ਕੱਲ੍ਹ ਬਲਵੀਰ ਛਿੰਦੋ ਕੋਲ ਆਉਣ ਜਾਣ ਲੱਗ ਪਿਆ। ਚਰਨੇ ਦੀ ਗੱਲ ਸੁਣ ਕੇ ਨਸੀਬ ਨੇ ਕਿਹਾ, ਮੈਨੂੰ ਵੀ ਬਲਵੀਰ ਕੁਝ ਬਦਲਿਆ ਜਿਹਾ ਲੱਗਦਾ। ਕੋਈ ਗੱਲ ਨਹੀਂ ਚਰਨਿਆ, ਤੂੰ ਫਿਕਰ ਨਾ ਕਰ, ਮੈਂ ਬਲਵੀਰ ਦਾ ਆਪ ਖ਼ਿਆਲ ਰੱਖੂੰ ਵੀ ਕੀ ਕਰਦਾ। ਛਿੰਦੋ ਨੇ ਬਲਵੀਰ ਨੂੰ ਆਪਣੀ ਚਾਟ ਲਾ ਲਿਆ। ਇੱਕ ਦਿਨ ਰਾਹ ਵਿੱਚ ਜੀਤ ਟੱਕਰਿਆ ਤੇ ਬਲਵੀਰ ਨੂੰ ਬੋਲਿਆ, ਆ ਬਈ ਬਲਵੀਰ, ਸਾਡੇ ਕੋਲ ਬਹਿ ਜਾ। ਬਲਵੀਰ: ਨਹੀਂ ਬਾਈ, ਮੈਨੂੰ ਤਾਂ ਘਰੇ ਬੁਲਾਈ ਜਾਂਦੇ ਆ। ਜੀਤ: ਘਰੇ ਬੁਲਾਉਂਦੇ ਆ ਜਾਂ ਘਰ ਵਾਲੀ? ਬਲਵੀਰ: ਸਾਡੇ ਕਰਮਾਂ ਵਿੱਚ ਕਿੱਥੇ ਆ ਚੂੜੇ ਆਲੀ। ਜੀਤ: ਜਿਹੜੇ ਹੱਥਾਂ ਦੀਆਂ ਪੱਕੀਆਂ ਤੂੰ ਖਾਂਦਾਂ, ਇਹ ਥੋੜ੍ਹੇ ਦਿਨਾਂ ਲਈ ਹੁੰਦੀਆਂ, ਅਸਲੀ ਸਵਾਦ ਤਾਂ ਆਪਣੀ ਰੰਨ ਕੋਲੋਂ ਖਾਣ ਦਾ ਆਉਂਦਾ। ਜੇ ਕਹੇਂ ਤਾਂ ਲਿਆ ਦੀਏ ਤੈਨੂੰ ਵੀ ਫਿਰ ਚੂੜੇ ਆਲੀ, ਫਿਰ ਐਵੇਂ ਬੇਗਾਨੇ ਘਰਾਂ ਦੀਆਂ ਕੰਧਾਂ ਨਹੀਂ ਟੱਪਣੀਆਂ ਪੈਣੀਆਂ ਤੈਨੂੰ।
ਬਲਵੀਰ: ਤੈਨੂੰ ਵੀ ਪਤਾ ਯਾਰ, ਹੁਣ ਮੇਰੀ ਕੋਈ ਉਮਰ ਆ ਵਿਆਹ ਆਲੀ? ਜੀਤ: ਬੰਦਾ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ। ਹੁਣ ਵੀ ਤਾਂ ਤੂੰ ਜਾਨਾ ਹੀ ਆਂ ਛਿੰਦੋ ਕੋਲ, ਉਹੀ ਤੂੰ ਆਪਦੀ ਬਹੂ ਕੋਲੇ ਰਿਹਾ ਕਰੇਂਗਾ। ਬਲਵੀਰ: ਚੱਲ ਕੱਲ੍ਹ ਨੂੰ ਮਿਲਦੇ ਆਂ ਆਪਾਂ ਫਿਰ ਖੇਤ। ਬਲਵੀਰ ਦਾ ਮਨ ਅੰਦਰੋ-ਅੰਦਰ ਕਿੱਕਲੀਆਂ ਪਾ ਰਿਹਾ ਸੀ ਕਿ ਜੀਤ ਨਾਲ ਵੀ ਛਿੰਦੋ ਦੀ ਚੰਗੀ ਬਣਦੀ ਆ, ਹੋ ਸਕਦਾ ਇਹਦੇ ਕਹੇ ਉਹ ਛੇਤੀ ਮੇਰਾ ਸਾਕ ਸਿਰੇ ਚਾੜ੍ਹ ਦੇ। ਬਲਵੀਰ ਜਦੋਂ ਘਰੇ ਆਇਆ ਤਾਂ ਨਸੀਬ ਨੇ ਆਵਾਜ਼ ਮਾਰੀ ਤੇ ਗੁਰਵਿੰਦਰ ਨੂੰ ਲਾਡ ਕਰਦੀ ਬੋਲੀ, ਲੈ ਤੇਰਾ ਚਾਚਾ ਤਾਂ ਪਤਾ ਨਹੀਂ ਕਿੱਥੇ ਛੈਲੇ-ਬੈਲੇ ਕਰਦਾ ਰਹਿੰਦਾ। ਬਲਵੀਰ ਨੇ ਮੁੰਡਾ ਆਪਣੇ ਹੱਥਾਂ ਵਿੱਚ ਲਿਆ ਤੇ ਕਿਹਾ, ਭਾਬੀ ਤੂੰ ਐਵੇਂ ਨਾ ਮਖੌਲਾਂ ਕਰਿਆ ਕਰ, ਮੈਂ ਤਾਂ ਊਈਂ ਗਿਆ ਸੀ ਮਾੜਾ ਜਿਹਾ ਬਾਹਰ। ਨੈਬਾ: ਹੁਣ ਤੇਰਾ ਧਿਆਨ ਘਟ ਗਿਆ ਕੰਮਾਂ 'ਚ, ਬਾਹਰ ਹੀ ਫਿਰਦਾ ਰਹਿਣਾ, ਮੈਂ ਤੈਨੂੰ ਝਿੜੀ 'ਚ ਉਡੀਕੀ ਗਿਆ। ਬਲਵੀਰ ਨੂੰ ਨੈਬੇ 'ਤੇ ਹਰਖ ਆ ਗਿਆ ਤੇ ਬੋਲਿਆ, ਨਾ ਕੀ ਤਬਾਹੀ ਆ ਗਈ, ਜਿੰਨਾ ਹੁੰਦਾ ਓਨਾ ਕਰ ਲਿਆ ਕੰਮ, ਹੁਣ ਸਾਰੀ ਦਿਹਾੜੀ ਥੋਡੇ ਮਗਰ-ਮਗਰ ਫਿਰਦਾ ਰਿਹਾ ਕਰਾਂ। ਗੱਲ ਵਧਦੀ ਵੇਖ ਨਸੀਬ ਨੇ ਕਿਹਾ, ਨਾ ਬਾਈ, ਮੈਂ ਤਾਂ ਊਈਂ ਮਜ਼ਾਕ ਕਰਦੀ ਸੀ, ਤੂੰ ਤਾਂ ਊਈਂ ਹਰਖ ਗਿਆ ਮੇਰੀ ਗੱਲ ਤੋਂ। ਚੱਲ ਆਜੋ ਸਾਰੇ ਜਣੇ, ਕੋਲੇ ਬੈਠੋ ਮੇਰੇ, ਸੱਜਰ ਸੂਈ ਮੱਝ ਦੀ ਬੌਲੀ ਬਣਾਈ ਆ। ਰਾਣੋ ਆਪਣੀ ਚੰਗੀ ਭਾਬੀ ਦੇ ਗਲ ਲੱਗ ਗਈ। ਭਾਬੀ, ਸੱਚ ਦੱਸਾਂ, ਜਦੋਂ ਦੀ ਤੂੰ ਆਈ ਆਂ ਇਸ ਘਰ ਦੀ ਰੂਹ ਬਦਲ ਦਿੱਤੀ, ਮੈਨੂੰ ਮੇਰੀ ਮਰੀ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਬੱਸ ਭਾਬੀ, ਆਪਣੇ ਘਰ ਦਾ ਥਵਾਕ ਨਾ ਟੁੱਟਣ ਦੇਈਂ। ਨਸੀਬ: ਕਿਉਂ ਮੇਰੀ ਲਾਡੋ ਚਿੱਤ ਹੌਲਾ ਕਰਦੀ ਆਂ ਆਪਦਾ, ਤੇਰੀ ਮੈਂ ਭਾਬੀ ਨਹੀਂ ਮਾਂ ਹੀ ਆਂ, ਬਾਕੀ ਤੇਰੇ ਭਰਾਵਾਂ ਦਾ ਤਾਂ ਮੈਂ ਮਰਦੇ ਦਮ ਤੱਕ ਸਾਥ ਦੇਊਂ। ਸੰਤੋਖ: ਨਸੀਬ ਕੁਰੇ, ਲਿਆ ਦੁੱਧ ਵਾਧ। ਬਲਵੀਰ ਆਪਣੇ ਹੀ ਖ਼ਿਆਲਾਂ ਵਿੱਚ ਰੁੱਝਿਆ ਹੋਇਆ ਸੀ। ਛਿੰਦੋ ਤੇ ਜੀਤ ਦੁਆਰਾ ਸਾਕ ਕਰਵਾਉਣ ਦੀ ਗੱਲ ਉਹ ਦਿਲ 'ਤੇ ਲਾ ਬੈਠਾ ਸੀ। ਆਪਣੇ ਮਨ ਵਿੱਚ ਹੀ ਸੋਚ ਰਿਹਾ ਸੀ ਕਿ ਛਿੰਦੋ ਨੂੰ ਤੋਲੇ ਤੋਂ ਉੱਤੇ ਦੇ ਕਾਂਟੇ ਤਾਂ ਕਰਾ ਕੇ ਦੇਊਂ। ਦੂਜੇ ਦਿਨ ਅਖੰਡ ਪਾਠ ਦਾ ਭੋਗ ਪੈਣਾ ਸੀ। ਸਾਰੇ ਹੀ ਬਹੁਤ ਖੁਸ਼, ਪੂਰੀ ਸਰਧਾ ਭਾਵਨਾ ਨਾਲ ਗੁਰੂ ਮਹਾਰਾਜ ਦੇ ਮੱਥਾ ਟੇਕਣ ਆਏ। ਬਲਵੀਰ ਫਿਰ ਛਿੰਦੋ ਕੋਲ ਗਿਆ ਤੇ ਰਿਸ਼ਤੇ ਬਾਰੇ ਕਹਿਣ ਲੱਗਿਆ, ਛਿੰਦੋ, ਕੀ ਬਣਿਆ ਫਿਰ ਰਿਸ਼ਤੇ ਦਾ? ਛਿੰਦੋ: ਤੈਨੂੰ ਸਾਕਾਂ ਦਾ ਘਾਟਾ? ਇੱਕ ਤਾਂ ਵਿਆਹੀ ਵੀ ਸੀ, ਉਹਦਾ ਘਰ ਵਾਲਾ ਮਰ ਗਿਆ ਸੀ। ਮੈਂ ਸੋਚਿਆ ਸੀ ਤੈਨੂੰ ਨਹੀਂ ਕਰਵਾਉਂਦੀ ਉਹਦਾ ਰਿਸ਼ਤਾ, ਤੇਰਾ ਸਾਕ ਤਾਂ ਮੈਂ ਕੁਆਰੀ ਕੁੜੀ ਨਾਲ ਕਰਵਾਊਂ। ਇੱਕ ਹੈਗੀ ਆ ਮੇਰੀ ਭਤੀਜੀ, ਮੈਂ ਤਾਂ ਤੇਰਾ ਸਾਕ ਉਹਨੂੰ ਕਰਵਾ ਕੇ ਖੁਸ਼ ਆਂ। ਬਲਵੀਰ: ਪਰ ਤੇਰੀ ਭਤੀਜੀ ਤਾਂ ਉਮਰ ਦੀ ਛੋਟੀ ਹੋਊ ਮੇਰੇ ਤੋਂ। ਛਿੰਦੋ: ਇੱਥੇ ਹੀ ਪੰਗਾ ਅੜਦਾ, ਪਰ ਮੇਰੀ ਵੀ ਜਿੱਦ ਆ ਕਿ ਤੇਰਾ ਸਾਕ ਤਾਂ ਭਤੀਜੀ ਨਾਲ ਹੀ ਕਰਵਾਊਂ। ਪਰ ਬਲਵੀਰ, ਵੇਖ ਮੇਰੀ ਗੱਲ ਧਿਆਨ ਨਾਲ ਸੁਣ, ਗੁੱਸਾ ਤਾਂ ਨਾ ਕਰੀਂ, ਥੋਡੇ ਘਰ 'ਚ ਚੌਧਰ ਨਸੀਬ ਦੀ ਆ, ਪਰ ਬੇਗਾਨੀ ਧੀ ਨੇ ਬਰਦਾਸ਼ਤ ਨਹੀਂ ਕਰਨਾ। ਜੇ ਤੂੰ ਮੇਰੀ ਇੱਕ ਗੱਲ ਮੰਨ, ਤੂੰ ਆਪਦੇ ਹਿੱਸੇ ਆਉਂਦੀ ਜ਼ਮੀਨ ਲੈ ਕੇ ਅੱਡ ਹੋ ਜਾ, ਫਿਰ ਮੇਰਾ ਤੇਰੇ ਨਾਲ ਵਾਅਦਾ ਸਾਕ ਕਰਵਾਉਣ ਦਾ, ਨਾਲੇ ਬਹਾਨੇ ਨਾਲ ਮੇਰਾ ਆਉਣ ਜਾਣ ਬਣਿਆ ਰਹੂਗਾ।
ਬਲਵੀਰ: ਨਾ ਛਿੰਦੋ, ਮੈਂ ਐਂ ਨਹੀਂ ਕਰਦਾ। ਨਸੀਬ ਭਾਬੀ ਨੇ ਸਾਡੇ ਲਈ ਬਹੁਤ ਕੁਝ ਕੀਤਾ, ਬੱਸ ਉਹਦੀ ਸਹਿਮਤੀ ਮੈਂ ਆਪੇ ਲੈ ਲਊਂ, ਤੂੰ ਬੱਸ ਸਾਡੇ ਘਰੇ ਗੱਲ ਕਰ। ਛਿੰਦੋ: ਤੈਨੂੰ ਕੀ ਲੱਗਦਾ ਨਸੀਬ ਤੇਰੇ ਵਿਆਹ ਨੂੰ ਮੰਨ ਜੂ? ਭੁਲੇਖਾ ਛੱਡ ਦੇ, ਉਹਨੇ ਨਹੀਂ ਮੰਨਣਾ। ਕਮਲਿਆ, ਅਗਲੀ ਸ਼ਰੀਕਣੀ ਆ, ਉਹਨੂੰ ਕੀ ਮਾੜਾ, ਤਿੰਨਾਂ ਦੀ ਵੰਡ ਉਹਦੇ ਮੁੰਡੇ ਦੇ ਹਿੱਸੇ ਆਉਂਦੀ ਆ। ਛੱਡ ਖਹਿੜਾ, ਤੇਰੇ ਕਰਮਾਂ 'ਚ ਰਾਤਾਂ ਵਾਲਾ ਸੁੱਖ ਹੈਨੀ। ਬਲਵੀਰ: ਫਿਰ ਹੁਣ ਤੂੰ ਬਾਹਲੀਆਂ ਬੁਝਾਰਤਾਂ ਨਾ ਪਾ, ਛੇਤੀ ਦੱਸ ਕੀ ਕਰਾਂ ਮੈਂ? ਛਿੰਦੋ: ਨਾਲੇ ਤਾਂ ਜ਼ਮੀਨ 'ਚੋਂ ਹਿੱਸਾ ਵੰਡਾ ਲੈ ਤੇ ਘਰ ਵਿੱਚੋਂ ਵੀ ਆਵਦਾ ਹਿੱਸਾ ਅੱਡ ਕਰਵਾ ਲੈ। ਫਿਰ ਤੇਰੇ ਵਿਹੜੇ ਵਿੱਚ ਛੰਮ-ਛੰਮ ਕਰਦੀ ਜਦੋਂ ਮੇਰੀ ਅੱਲ੍ਹੜ ਜਿਹੀ ਭਤੀਜੀ ਚਰਨੋਂ ਫਿਰਿਆ ਕਰੂ ਨਾ, ਤੂੰ ਤਾਂ ਹੋਰ ਜਵਾਨ ਹੋਣ ਲੱਗ ਪਵੇਂਗਾ। ਬਲਵੀਰ ਖੁਸ਼ ਹੋ ਗਿਆ। ਬਲਵੀਰ ਦੇ ਮਨ ਵਿੱਚ ਵਿਆਹ ਵਾਲੀ ਗੱਲ ਘਰ ਕਰ ਗਈ ਸੀ। ਬਿਨਾਂ ਕੁਝ ਸੋਚੇ-ਸਮਝੇ ਹੀ ਉਹ ਆਪ ਮੁਹਾਰੇ ਛਿੰਦੋ ਦੀ ਭਤੀਜੀ ਚਰਨੋਂ ਦੇ ਸੁਪਨੇ ਵਿੱਚ ਦਿਨ-ਰਾਤ ਗੁਲਤਾਨ ਹੋਇਆ ਰਹਿੰਦਾ। ਬਦਲੇ ਤੇਵਰ ਵੇਖ ਨਸੀਬ ਪਰੇਸ਼ਾਨ ਸੀ। ਇੱਕ ਦਿਨ ਜਦੋਂ ਬਲਵੀਰ ਤਿਆਰ ਹੋ ਕੇ ਘਰੋਂ ਬਾਹਰ ਜਾਣ ਲੱਗਿਆ ਤਾਂ ਨਸੀਬ ਬੋਲੀ, "ਬਾਈ ਅੱਜ ਤੂੰ ਖੇਤ ਨਹੀਂ ਜਾਣਾ?" ਬਲਵੀਰ: ਨਾ ਖੇਤ ਜਾਣ ਦਾ ਮੈਂ ਠੇਕਾ ਲਿਆ, ਗਏ ਤਾਂ ਹੈਗੇ ਆ ਦੋ ਜਣੇ, ਕਰ ਲੈਣਗੇ ਆਪੇ ਕੰਮ। ਖੇਤ ਜਾਣ ਨੂੰ ਕਿਹੜਾ ਵੀਹ ਕਿੱਲੇ ਕੱਸੀ 'ਤੇ ਲੱਗਦੇ ਆ, ਜਿਹੜਾ ਦਿਨ-ਰਾਤ ਖੇਤ ਰਿਹਾ ਕਰਾਂ। ਨਸੀਬ: ਬਾਈ ਤੈਨੂੰ ਕੀ ਹੁੰਦਾ ਜਾਂਦਾ, ਦਿਨੋਂ-ਦਿਨ ਤੇਰਾ ਰਵੱਈਆ ਬਦਲਦਾ ਜਾਂਦਾ। ਬਲਵੀਰ: ਮੈਂ ਪਹਿਲਾਂ ਵਾਲਾ ਈ ਆਂ, ਪਰ ਤੁਸੀਂ ਨੀ ਮੈਨੂੰ ਗੌਲਦੇ ਕੁਝ। ਨਾਲੇ ਭਾਬੀ ਇੱਕ ਗੱਲ ਹੋਰ ਆ, ਮੈਨੂੰ ਤਾਂ ਛਿੰਦੀ ਸਾਕ ਕਰਾਉਂਦੀ ਆ, ਮੈਂ ਵਿਆਹ ਕਰਵਾਉਣਾ। ਤੂੰ ਤਾਂ ਭਾਬੀ ਕਦੇ ਹਾਮੀ ਨੀ ਭਰੀ ਵਿਆਹ ਨੂੰ, ਬੱਗੇ ਨੂੰ ਤਾਂ ਤੂੰ ਸਾਕ ਕਰਾ ਤਾ। ਨਸੀਬ ਨੂੰ ਧਰਤੀ ਵੇਹਲ ਨਹੀਂ ਸੀ ਦੇ ਰਹੀ। ਭਾਈ ਇਹ ਤੂੰ ਕੀ ਕਹਿਣਾ? ਬਲਵੀਰ: ਸਹੀ ਕਹਿਣਾ ਮੈਂ ਤਾਂ, ਪਰ ਤੁਸੀਂ ਨੀ ਸਮਝਦੇ ਮੈਨੂੰ। ਮੈਂ ਤਾਂ ਅਣਜਾਣ ਮੱਤ ਹੀ ਰਿਹਾ, ਪਰ ਹੁਣ ਮੈਂ ਫੈਸਲਾ ਕੀਤਾ ਵਿਆਹ ਕਰਵਾਉਣ ਦਾ। ਬਲਵੀਰ ਦੀ ਗੱਲ ਨੇ ਨਸੀਬ ਨੂੰ ਸੁੰਨ ਕਰ ਦਿੱਤਾ ਸੀ। ਬਦਲਦੀ ਰੁੱਤ ਠੰਢ ਤੋਂ ਨਿਜਾਤ ਮਿਲ ਮੱਠਾ-ਮੱਠਾ ਧੁੱਪ ਦਾ ਸੇਕ ਪਿੰਡਿਆਂ ਨੂੰ ਅਲੋਸ ਰਿਹਾ ਸੀ। ਹਰ ਜੀਵ ਚਹਿਕ ਰਿਹਾ ਸੀ। ਉਸੇ ਤਰ੍ਹਾਂ ਬਲਵੀਰ ਆਪਣੀ ਜਿੱਦ ਨੂੰ ਪੁਗਾਉਣ ਲਈ ਹਰ ਕੋਸ਼ਿਸ਼ ਕਰ ਰਿਹਾ ਸੀ। ਛਿੰਦੋ ਹਰ ਰੋਜ਼ ਹੀ ਬਲਵੀਰ ਨੂੰ ਆਪਣੇ ਘਰ ਬੁਲਾ ਖੁਸ਼ ਕਰਦੀ। ਬਲਵੀਰ ਨੇ ਸੰਤੋਖ ਤੇ ਨੈਬੇ ਨੂੰ ਸਿੱਧਾ ਕਹਿ ਦਿੱਤਾ ਸੀ ਕਿ ਜੇ ਤੁਸੀਂ ਮੇਰਾ ਸਾਕ ਨਹੀਂ ਕਰਵਾਉਂਦੇ ਤਾਂ ਮੇਰਾ ਬਣਦਾ ਹਿੱਸਾ ਮੈਨੂੰ ਦਿਓ, ਮੈਂ ਆਪੇ ਰਿਸ਼ਤਾ ਕਰਵਾ ਲਊਂਗਾ। ਸੰਤੋਖ, ਨੈਬੇ ਤੇ ਨਸੀਬ ਨੂੰ ਪਤਾ ਸੀ ਕਿ ਹੁਣ ਬਲਵੀਰ ਆਪਣੀ ਜਿੱਦ ਪੁਗਾ ਕੇ ਰਹੂਗਾ। ਬਥੇਰਾ ਸਮਝਾਇਆ, ਪਰ ਬਲਵੀਰ ਨੇ ਕਿਸੇ ਦੀ ਇੱਕ ਨਾ ਮੰਨੀ। ਬਲਵੀਰ ਨੂੰ ਇੱਕ ਬੈਠਕ ਤੇ ਇੱਕ ਕਿੱਲਾ ਦੇ ਕੇ ਅੱਡ ਕਰ ਦਿੱਤਾ। ਭਾਵੇਂ ਨਸੀਬ ਨੇ ਕਿਹਾ ਕਿ ਕੋਈ ਗੱਲ ਨਹੀਂ, ਬਲਵੀਰ ਨੂੰ ਅੱਡ ਨਾ ਕਰੋ, ਪਰ ਨੈਬੇ ਤੇ ਸੰਤੋਖ ਨੇ ਕਿਹਾ, ਜੇ ਇਹਨੂੰ ਅੱਡ ਨਾ ਕੀਤਾ ਤਾਂ ਲੋਕ ਆਪਾਂ ਨੂੰ ਲਾਹਨਤਾਂ ਪਾਉਣਗੇ ਵੀ ਬੁੜ੍ਹੇ ਦਾ ਸਾਕ ਘਰਦਿਆਂ ਦੀ ਮਰਜ਼ੀ ਨਾਲ ਹੋਇਆ। ਚਰਨਾ ਡੂੰਘੀ ਚਿੰਤਾ ਵਿੱਚ ਸੀ ਕਿ ਹੁਣ ਜੀਤ ਤੇ ਛਿੰਦੋ ਖ਼ੌਰੇ ਕੀ ਬੁਣਤ ਬਣਾ ਰਹੇ ਆ। ਚਰਨੇ ਦਾ ਗੁਰੂ ਬਾਬਾ ਸੁਖਦੇਵ ਵਧੇਰੇ ਸੂਝਵਾਨ ਸੀ ਤੇ ਜਦੋਂ ਚਰਨੇ ਕੋਲੋਂ ਬਾਬੇ ਨੇ ਚਿੰਤਾ ਦਾ ਕਾਰਨ ਪੁੱਛਿਆ ਤਾਂ ਸਾਰੀ ਕਹਾਣੀ ਬਾਬੇ ਨੂੰ ਦੱਸੀ ਕਿ ਕਿਵੇਂ ਛਿੰਦੋ ਭਾਬੀ ਲਾਲਚ ਵੱਸ ਬਲਵੀਰ ਦਾ ਵਿਆਹ ਆਪਦੀ ਭਤੀਜੀ ਨਾਲ ਕਰਨ ਨੂੰ ਫਿਰਦੀ ਆ।
ਸੁਖਦੇਵ ਬਾਬਾ: ਲੈ, ਇਹ ਤਾਂ ਬਹੁਤ ਆਸਾਨ ਐ। ਸਭ ਤੋਂ ਪਹਿਲਾਂ ਬਲਵੀਰ ਦਾ ਵਹਿਮ ਕੱਢਣਾ ਪੈਣਾ। ਜਿਵੇਂ ਕਿਵੇਂ ਕਰਕੇ ਜੀਤ ਤੇ ਛਿੰਦੋ ਨੂੰ ਇਕੱਠੇ ਕਰਕੇ ਦੋਹਾਂ ਦੀ ਵਾਰਤਾਲਾਪ ਬਲਵੀਰ ਨੂੰ ਸੁਣਾ ਕੇ। ਚਰਨਾ: ਨਹੀਂ ਬਾਬਾ ਜੀ, ਛਿੰਦੋ ਭਾਬੀ ਬਹੁਤ ਤੇਜ਼ ਆ। ਮੈਨੂੰ ਤਾਂ ਉਸ ਗਰੀਬ ਪਰਿਵਾਰ ਦੀ ਫ਼ਿਕਰ ਆ, ਨਸੀਬ ਨੇ ਮਸਾਂ ਘਰ ਬੰਨ੍ਹਿਆ ਸੀ, ਇਹ ਖੇਰੂੰ-ਖੇਰੂੰ ਕਰਵਾਊ। ਬਲਵੀਰ ਨੇ ਚਾਰ-ਪੰਜ ਆਪਣੇ ਯਾਰ-ਬੇਲੀ ਇਕੱਠੇ ਕੀਤੇ, ਘਰ ਵਿੱਚ ਰੌਣਕ ਲਾਈ। ਨਸੀਬ ਦੀ ਕੋਈ ਵਾਹ ਨਾ ਚੱਲੀ, ਆਪਣੇ ਮਨ ਵਿੱਚ ਹੀ ਕੁਲਝਦੀ ਰਹੀ। ਸੰਤੋਖ ਤੇ ਨੈਬੇ ਨੇ ਵੀ ਬਹੁਤ ਸਮਝਾਇਆ, ਪਰ ਬੁਰਾਈ ਬਲਵੀਰ ਦੇ ਸਿਰ ਚੜ੍ਹੀ ਹੋਈ ਸੀ। ਬਲਵੀਰ ਬਹੁਤ ਖੁਸ਼ ਸੀ। ਸ਼ਾਮ ਹੋਣ ਤੋਂ ਪਹਿਲਾਂ ਉਹ ਆੜ੍ਹਤੀਏ ਕੋਲ ਗਿਆ ਤੇ ਲੋੜੀਂਦੇ ਪੈਸੇ ਲੈ ਆਇਆ। ਛਿੰਦੋ ਖੁਸ਼ ਸੀ ਤੇ ਬਲਵੀਰ ਕੇ ਘਰ ਗੇੜਾ ਹੀ ਰੱਖਦੀ। ਬਲਵੀਰ ਮੰਡੀ ਗਿਆ ਹੋਇਆ ਸੀ। ਉਹਦੇ ਇੰਤਜ਼ਾਰ ਵਿੱਚ ਛਿੰਦੋ ਮੰਜੇ 'ਤੇ ਬੈਠੀ ਸੀ। ਬੈਠੀ ਛਿੰਦੋ ਨੂੰ ਵੇਖ ਬਲਵੀਰ ਨੂੰ ਚਾਅ ਚੜ੍ਹ ਗਿਆ, ਪਰ ਛਿੰਦੇ ਦਾ ਉਤਰਿਆ ਚਿਹਰਾ ਵੇਖ ਪੁੱਛਣ ਲੱਗਾ, "ਕੀ ਗੱਲ, ਐਂ ਮੂੰਹ ਕੀਤਾ?" ਛਿੰਦੋ: ਕੀ ਦੱਸਾਂ, ਐਵੇਂ ਦੀ ਆ ਗੱਲ ਤਾਂ ਬਲਵੀਰ। ਹੋਇਆ ਕੀ? ਪੰਜ-ਛੇ ਦਿਨ ਰਹਿ ਗਏ ਵਿਆਹ ਨੂੰ, ਤੂੰ ਤਿਆਰੀ ਕਰ। ਛਿੰਦੋ: ਬਲਵੀਰ, ਇੱਕ ਗੱਲ ਦੱਸਾਂ? ਮੇਰਾ ਭਾਈ ਕਹਿੰਦਾ ਮੁੰਡੇ ਦੀ ਉਮਰ ਵੱਡੀ ਆ, ਮੈਂ ਨੀ ਕਰਦਾ ਰਿਸ਼ਤਾ। ਮੈਂ ਬਥੇਰਾ ਕਿਹਾ, ਪਰ ਉਹ ਕਹਿੰਦੇ ਕੁੜੀ ਸਾਡੀ ਉਹਦੇ ਤੋਂ ਪਹਿਲਾਂ ਰੰਡੀ ਹੋਜੂ। ਬਲਵੀਰ: ਹੁਣ ਫੇਰ ਛਿੰਦੋ ਕੀ ਕਰੀਏ? ਮੇਰੀ ਤਾਂ ਬੇਇੱਜ਼ਤੀ ਹੋਜੂ ਪਿੰਡ ਵਿੱਚ ਜੇ ਨਾ ਵਿਆਹ ਹੋਇਆ। ਹੁਣ ਕਰ ਕੋਈ ਹੀਲਾ। ਛਿੰਦੋ: ਇੱਕ ਗੱਲ ਤਾਂ ਹੈ, ਜੇ ਤੂੰ ਆਪਦੀ ਜ਼ਮੀਨ ਤੇ ਘਰ ਚਰਨੋਂ ਦੇ ਨਾਂ ਵਿਆਹ ਤੋਂ ਪਹਿਲਾਂ ਕਰਵਾ ਦੇਵੇਂ, ਫੇਰ ਤੇਰਾ ਘਰ ਵੱਸ ਜੂ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹੋ ਚੈਨਲ ਦੇ ਨਾਲ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ ਕਰਨਾ, ਚੈਨਲ ਨੂੰ Subscribe ਕੀਤੇ ਬਿਨਾਂ ਬਿਲਕੁਲ ਨਾ ਜਾਣਾ ਜੀ।